ਵਿਜੀਲੈਂਸ ਨੇ ਬਰਨਾਲਾ ਵਿੱਚ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ASI ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਮੁਲਜ਼ਮ ਮੁਲਾਜ਼ਮ ਨਿਰਮਲ ਸਿੰਘ ਥਾਣਾ ਧਨੌਲਾ ਦੇ ਵਿੱਚ ਡਿਊਟੀ ਕਰ ਰਿਹਾ ਸੀ। ਵਿਜੀਲੈਂਸ ਨੇ ਇਹ ਕਾਰਵਾਈ ਰਾਜੇਸ਼ ਕੁਮਾਰ ਵਾਸੀ ਧਨੌਲਾ ਦੀ ਸ਼ਿਕਾਇਤ ਤੋਂ ਬਾਅਦ ਕੀਤੀ ਹੈ।
ਇਹ ਥਾਣਾ ਧਨੌਲਾ ਵਿਖੇ ਤਾਇਨਾਤ ਆ ਜੀ ASI ਨਿਰਮਲ ਸਿੰਘ। ਰਾਜੇਸ਼ ਕੁਮਾਰ ਇੱਕ ਮੁੰਡਾ ਧਨੌਲੇ ਦੇ ਰਹਿਣ ਵਾਲਾ ਹੈ। ਉਹਦੇ ਰਿਸ਼ਤੇਦਾਰਾਂ ਦੇ ਅਗੇਂਸਟ ਐਫ ਆਈ ਆਰ number ਪਝੱਤਰ ਬਟਾ ਚੌਵੀ ਰਜਿਸਟਰਡ ਹੋਈ ਸੀ। ਇਹ ਉਹਦੇ ਘਰ ਗਿਆ, ਉਹਨੂੰ ਥ੍ਰੈਟ ਕੀਤਾ, ਉਹਨੂੰ ਕਹਿੰਦਾ ਵੀ ਦਸ ਹਜ਼ਾਰ ਰੁਪਏ ਮੈਨੂੰ ਦੇ, ਨਹੀਂ ਤੈਨੂੰ ਮੁਕੱਦਮੇ 'ਤੇ ਨਾਮਜ਼ਦ ਕਰ ਦੂੰਗਾ ਮੈਂ। ਉਹ ਫਿਰ ਬੰਦਾ ਦਸ ਹਜ਼ਾਰ ਦੇਣ ਦੀ ਆਪਣੇ ਕੋਲ ਇਹਨੇ ਆ ਕੇ ਕੰਪਲੇਂਟ ਕੀਤੀ ਜੀ, ਜਿਹਦੇ ਅਗੇਂਸਟ ਅੱਜ ਅਸੀਂ ਇਹਨੂੰ ਰੈੱਡ ਹੈਂਡਡ ਟਰੈਪ ਲਗਾ ਕੇ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਅਰੈਸਟ ਕੀਤਾ ਜੀ। ਇਹਦੇ ਖਿਲਾਫ ਮੁਕੱਦਮਾ ਨੰਬਰ ਤੇਈ ਮਿਤੀ ਗਿਆਰਾਂ ਸੌ ਚੌਵੀ ਥਾਣਾ ਵਿਜੀਲੈਂਸ ਬਿਊਰੋ ਪਟਿਆਲਾ ਰੇਂਜ ਪਟਿਆਲਾ ਵਿਖੇ ਰਜਿਸਟਰ ਕਰ ਲਿਆ ਜੀ, ਤਫਤੀਸ਼ ਜਾਰੀ ਹੈ।
ਇਹਦੀ ਪਹਿਲਾਂ ਵੀ ਸਰ ਕੋਈ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਗੱਲ?
ਨਹੀਂ ਜੀ ਨਹੀਂ, ਪਹਿਲਾਂ ਕੋਈ ਇਹਦੇ ਬਾਰੇ ਸਾਡੇ ਕੋਲ ਅੱਜ ਤੱਕ ਇਹਦੇ ਖਿਲਾਫ ਕੋਈ ਹੈ ਨਹੀਂ ਜੀ ਕਰਪਸ਼ਨ ਜੀ।
ਉਸ ਕਿਸ ਮਸਲੇ 'ਚ ਸਰ ਉਹਨੇ ਪੈਸੇ ਮੰਗੇ ਸੀ?
ਇਹਦੇ ਮਤਲਬ ਭਾਣਜੇ ਦੇ ਖਿਲਾਫ ਹੈ ਜੀ, ਐਫ ਆਈ ਆਰ ਨੰਬਰ ਪਝੱਤਰ ਬਟਾ ਚੌਵੀ ਥਾਣਾ ਧਨੌਲਾ ਵਿਖੇ ਰਜਿਸਟਰਡ ਹੋਈ ਸੀ ਜੀ, ਜਿਹਦੀ ਤਫਤੀਸ਼ ASI ਨਿਰਮਲ ਸਿੰਘ ਕਰ ਰਿਹਾ ਸੀ ਜੀ। ਉਹ ਇਹ ਉਹਨੂੰ ਵਿੱਚ ਫਸਾਉਣਾ ਚਾਹੁੰਦਾ ਜੀ, ਨਾਮਜ਼ਦ ਕਰਦਾ ਸੀ ਜੀ, ਸਿਰਫ ਪੈਸੇ ਲੈਣ ਦੇ ਮਕਸਦ ਦੇ ਨਾਲ। ਉਹ ਪੈਸੇ ਲੈਣ ਜਦੋਂ ਇਹ ਬੰਦਾ ਉਹਦੇ ਘਰ ਗਿਆ, ਦਸ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਜੀ। ਉਹ ਬੰਦਾ ਅੱਜ ਸਾਡੇ ਕੋਲ ਚੱਲ ਕੇ ਆਇਆ ਜੀ, ਸ਼ਿਕਾਇਤ ਦਿੱਤੀ ਆ ਤਾਂ ਉਹਨੂੰ ਰੈੱਡ ਹੈਂਡ ਟਰੈਪ ਕਰਕੇ ਉਹਨੂੰ ਅਰੈਸਟ ਕਰ ਲਿਆ ਜੀ।
ਇਹ ਜੀ ਸਾਡੇ ਨਾ ਦੇਹ ਵਪਾਰ ਦਾ ਧੰਦਾ ਕਰਦੀ ਸੀ ਜਨਾਨੀ, ਤੇ ਸਾਡੀ ਐਪਲੀਕੇਸ਼ਨ ਦਿੱਤੀ ਹੋਈ ਸੀ ਇਹਨਾਂ ਕੋਲੇ ਵੀ ਜੀ ਸਾਡੀਆਂ ਕੁੜੀਆਂ ਕੱਤਿਆਂ ਤੇ ਸਾਡੀਆਂ ਨੂੰਹਾਂ ਤੇ ਅਸਰ ਪੈਂਦਾ, ਅਸੀਂ ਗੇਟ ਨਹੀਂ ਖੋਲ੍ਹ ਸਕਦੇ, ਆਪਦੀਆਂ ਬੇਟੀਆਂ ਨੂੰ ਪੜ੍ਹਨ ਲਿਖਣ ਨਹੀਂ ਤੋਰ ਸਕਦੇ, ਸਾਡੀਆਂ ਕੁੜੀਆਂ ਦੇ ਮਗਰ ਬੰਦੇ ਆਉਂਦੇ ਨੇ। ਉਹ ਜਨਾਨੀ ਨੂੰ ਅਸੀਂ ਸਮਝਾਇਆ ਵੀ ਵੀਰੇ ਤੂੰ ਦੇਹ ਵਪਾਰ ਦਾ ਧੰਦਾ ਛੱਡ ਦੇ। ਉਹ ਜਨਾਨੀ ਸਾਡੇ ਮਗਰ ਡਾਂਗਾ ਲੈ ਕੇ ਆਪਦੇ ਮੁੰਡੇ ਨੂੰ, ਆਪਦੇ ਘਰ ਵਾਲੇ ਨੂੰ ਪੈ ਗਈ। ਅਸੀਂ ਉਹਨਾਂ ਨੂੰ ਫਿਰ ਕੁਛ ਨਹੀਂ ਕੀਤਾ ਜੀ, ਅਸੀਂ ਸਾਰੇ ਵਿਹੜੇ ਨੇ ਰਲ ਕੇ ਆਪਦੀ ਰਾਇ ਕਰਕੇ ਅਸੀਂ ਐਪਲੀਕੇਸ਼ਨ ਦੇਤੀ ਥਾਣੇ ਦੇ ਵਿੱਚ ਐਸ ਐਚ ਓ ਸਾਹਿਬ ਨੂੰ। ਉਹ ਕਹਿੰਦੇ ਵੀ ਹਜੇ ਵੋਟਾਂ ਦਾ ਮਸਲਾ ਸੀ, ਤੁਹਾਡੀ ਤਿੰਨ ਤਰੀਕ ਤੱਕ ਗੱਲ ਸੁਣਾਂਗੇ, ਵੀ ਤੁਸੀਂ ਉਹਨਾਂ ਚਿਰ ਟਿਕ ਜਾਓ, ਬੰਦੇ ਆਉਂਦੇ ਨੇ ਉਹਨਾਂ ਨੂੰ ਵਾਪਸ ਕਰ ਦਿਓ। ਠੀਕ ਹੈ ਜੀ, ਅਸੀਂ ਬੰਦਿਆਂ ਨੂੰ ਆਉਂਦਿਆਂ ਨੂੰ ਮੋੜਦੇ ਰਹੇ ਵੀ ਭਾਈ ਤੁਸੀਂ ਇੱਥੇ ਗਲਤ ਧੰਦਾ ਹੁੰਦਾ, ਤੁਸੀਂ ਨਾ ਆਵੋ ਜੀ। ਇਹਨਾਂ ਨੇ ਸਾਡੀ ਸੁਣਨ ਦੀ ਬਜਾਏ ਉਸ ਜਨਾਨੀ ਤੋਂ ਪੈਸੇ ਲੈ ਕੇ ਸਾਡੇ 'ਤੇ ਕਾਰਵਾਈ ਕਰਤੀ।
ਫਿਰ
ਸਾ- ਸਾਡੇ 'ਤੇ ਕਾਰਵਾਈ ਕੀ ਕੀਤੀ ਜੀ, ਸਾਡੇ ਬੱਚੇ ਸੀ ਜਿਹੜੇ ਦੋ, ਰੋਕਦੇ ਸੀ ਆਏ ਬੰਦਿਆਂ ਨੂੰ। ਉਨ ਉੱਥੇ ਸਾਡੇ ਮੁਹੱਲੇ ਦੇ ਵਿੱਚ ਨਾ ਇਹਨਾਂ ਨੇ ਇੱਕ ਬੰਦਾ ਭੇਜਤਾ ਸੀ I D ਅਫਸਰ, ਸੀ I D ਅਫਸਰ ਭੇਜਤਾ, ਕਹਿੰਦੇ ਵੀ ਤੂੰ ਜਾ ਉੱਥੇ ਤੈਨੂੰ ਘੇਰਨਗੇ, ਫਿਰ ਆਪਾਂ ਪਰਚਾ ਪਾਵਾਂਗੇ ਇਹਨਾਂ 'ਤੇ। ਉਸ ਅਫਸਰ ਨੂੰ ਸਾਡੇ ਬੱਚਿਆਂ ਨੇ ਦੱਸ ਪੁੱਛ ਕੀਤੀ, ਅਸੀਂ ਮਾਈਆਂ ਵੀ ਸੀ ਵਿੱਚ। ਅਸੀਂ ਆਖਿਆ ਵੀ ਵੀਰੇ ਤੂੰ ਕੀ ਕਰਨ ਆਇਆ? ਉਹ ਅਫਸਰ ਲਿਆ ਭੱਜ, ਸਾਡੇ ਜਵਾਕਾਂ ਨੇ ਉਹ ਬਾਹਾਂ ਤੋਂ ਫੜ ਲਿਆ। ਉਹ ਕਹਿੰਦਾ ਵੀ ਮੈਂ ਕੈਂਸਰ ਦਾ ਮਰੀਜ਼ ਹਾਂ। ਅਸੀਂ ਉਹਨੂੰ ਬਹਾ ਲਿਆ, ਚਾਹ ਵੀ ਪਿਆਈ, ਬਹਾਇਆ, ਪਾਣੀ ਵੀ ਪਿਆਇਆ, ਵੀਰੇ ਤੁਸੀਂ ਆਪਦੇ ਇੱਕ ਘਰ ਦੇ ਮੈਂਬਰ ਨੂੰ ਬੁਲਾ ਲਓ ਤੇ ਵੀ ਤੁਹਾਨੂੰ ਲੈ ਜੂਗਾ। ਉਹਨਾਂ ਨੇ ਇੱਕ ਸੌ ਬਾਰਾਂ 'ਤੇ ਫੋਨ ਮਾਰਿਆ ਜੀ, ਇੱਕ ਸੌ ਬਾਰਾਂ 'ਤੇ ਇੱਥੋਂ ਬਰਨਾਲੇ ਤੋਂ ਪੁਲਿਸ ਬੁਲਾ ਲਈ। ਨਾਲੇ ਤਾਂ ਸਾਡੀਆਂ ਨੂੰਹਾਂ ਦੇ ਛਿੱਤਰ ਲਾਏ ਉਹਨਾਂ ਨੇ, ਮੂੰਹ ਕੁੱਟੇ, ਨਾਲੇ ਮੁੰਡਿਆਂ ਦੇ ਕੁੱਟੇ, ਨਾਲੇ ਉਲਟਾ ਜਾ ਕੇ ਉਹਨੇ ਸੀਆਈਡੀ ਅਫਸਰ ਨੇ ਕਹਿਤਾ ਮੇਰਾ ਪੰਜ ਹਜ਼ਾਰ ਰੁਪਇਆ ਕੱਢ ਲਿਆ ਤੇ ਨਾਲੇ ਮੇਰੀ ਬੇਇੱਜ਼ਤੀ ਕੀਤੀ, ਮੇਰੇ ਛਿੱਤਰ ਮਾਰੇ। ਮਸਲਾ ਸਾਡੇ ਘਰ ਦਾ ਗਾ ਤੇ ਪਾਤਾ ਰਾਜਗੜ੍ਹ ਰੋਡ ਵੀ ਅਸੀਂ ਰਾਜਗੜ੍ਹ ਰੋਡ ਤੇ ਮੈਂ ਰੇਡ ਕਰਨ ਗਿਆ ਸੀ ਤੇ ਦੇਖਭਾਲ ਤੇ ਜਣੇ ਵੀ ਉੱਥੋਂ ਮੈਨੂੰ ਰੋਡ ਤੋਂ ਫੜ ਕੇ ਇਹਨਾਂ ਨੇ ਕੁੱਟਮਾਰ ਕੀਤੀ। ਕੋਈ ਕੁੱਟਿਆ ਨਹੀਂ, ਕੋਈ ਮਾਰਿਆ ਨਹੀਂ ਜੀ। ਅਫਸਰ ਤੇ ਕਿਹੜਾ ਪਾ ਸਕਦਾ ਜੀ ਜੇਬ ਨੂੰ ਹੱਥ?
ਇਹ ਕਿਵੇਂ ਨਿਰਮਲ ਸਿੰਘ ਨੇ ਕਿਵੇਂ ਮੰਗਦੇ ਤੁਹਾਡੇ ਤੋਂ?
ਨਿਰਮਲ ਸਿੰਘ ਨੇ ਦੇ ਕੋਲੇ ਪਰਚਾ ਸੀ ਜੀ ਸਾਡਾ, ਜਿਹੜਾ ਥਾਣੇਦਾਰ ਨੇ ਕਰਾਇਆ ਸੀ ਸੀਆਈਡੀਏ ਨੇ, ਇਹਦੇ ਕੋਲੇ ਪਰਚਾ ਉਹਨੇ ਕਰਾਇਆ ਸੀ ਵੀ ਨਿਰਮਲ ਸਿੰਘ ਨੇ ਨਾ ਤਾਂ ਵੜਿਆ ਕੇ ਸਾਡੇ ਬੱਚੇ ਸੱਦ ਲਏ। ਜੇ ਸਾਡੇ ਬੱਚੇ ਝੂਠੇ ਹੁੰਦੇ ਤਾਂ ਥਾਣੇ 'ਚ ਨਾ ਜਾਂਦੇ, ਜੇ ਲੁੱਟ ਖੋਹ ਕਰੀ ਹੁੰਦੀ। ਸਾਡੇ ਬੱਚੇ ਥਾਣੇ 'ਚ ਬੁਲਾ ਕੇ ਨੇ ਕੀ ਕੀਤਾ, ਕਹਿੰਦਾ ਵੀ ਮੈਂ ਤੁਹਾਡਾ ਰਾਜੀ ਬੰਦਾ ਕਰਾ ਦਿੰਦਾ ਮੁਲਾਜ਼ਮ ਨਾਲ, ਤੁਸੀਂ ਆ ਜਾਓ। ਇਹ ਵੀਰ ਜੀ ਨਾਲ ਲੈ ਗਿਆ, ਸਾਰੀ ਪੰਚਾਇਤ ਬਾਗੀ, ਅਸੀਂ ਘੱਟੋ ਘੱਟ ਵੀਹ ਬੰਦੇ ਸੀਗੇ। ਸਾਡੀ ਕਿਸੇ ਦੀ ਸੁਣਵਾਈ ਨਹੀਂ ਕੀਤੀ। ਇੱਕ ਵੀਡੀਓ ਦਿਖਾ ਕੇ ਮੁੰਡੇ ਨੂੰ ਮੇਰੇ ਨੂੰ ਤੇ ਇੱਕ ਆਹ ਮੁੰਡਾ ਸੀਗਾ, ਇੱਕ ਦੋ ਮੁੰਡੇ ਅੰਦਰ ਗਏ ਹੋਏ ਨੇ।
ਕੀ ਕਹਿੰਦੇ ਫਿਰ?
ਕਹਿੰਦੇ ਵੀ ਤੁਸੀਂ ਲੁੱਟ ਖੋਹ ਕੀਤੀ ਅਫਸਰ ਦੀ, ਸੀਆਈਡੀ ਦੀ। ਪਹਿਲੀ ਗੱਲ ਤਾਂ ਸਾਡੇ ਘਰਾਂ ਦੇ ਵਿੱਚ ਸੀਆਈਡੀ ਅਫਸਰ ਜਾ ਨਹੀਂ ਸਕਦਾ, ਨਹੀਂ ਜਾ ਸਕਦਾ ਨਾ।
ਅੱਗੇ ਗੱਲ ਦੱਸੋ ਤੁਸੀਂ।
ਤੇ ਜਦੋਂ ਅਸੀਂ ਆਖਿਆ ਵੀ ਸਾਡੇ ਸੀਆਈਡੀ ਕਰਨ ਕੀ ਗਿਆ ਸੀ,
ਦੋ ਮਹੀਨੇ ਦੇ ਪਰਚਾ।
ਤੇ ਦੋ ਮੁੰਡਿਆਂ ਤੇ ਪਰਚਾ ਪਾਤਾ ਵੀ ਇਹਨਾਂ ਨੇ ਲੁੱਟ ਖੋਹ ਕੀਤੀ। ਇੱਕ ਦਿਨ ਹਾਂਜੀ ਸਾਨੂੰ ਕਹਿੰਦਾ ਵੀ ਸਾਡਾ ਪੰਜ ਜਨਾਨੀਆਂ ਦਾ ਨਾਂ ਸੀ ਜੀ, ਇਹਨੇ ਲਿਖ ਰੱਖਿਆ ਉਹੀ ਕੋਰੇ ਕਾਗਜ਼ ਤੇ।
ਹੁਣ ਕਾਹਦੇ ਪੈਸੇ ਮੰਗ ਰਿਹਾ ਸੀ ਤੁਹਾਡੇ ਤੋਂ?
ਇੱਕ ਆਹ ਮੁੰਡੇ ਦਾ ਸੀਗਾ, ਇਹਨੂੰ ਕਹਿੰਦਾ ਵੀ ਦਸ ਵੀਹ ਹਜ਼ਾਰ ਤੂੰ ਲਿਆ, ਵੀਹ ਹਜ਼ਾਰ ਕੱਲ੍ਹ ਇਹਨੇ ਮੈਥੋਂ ਲਿਆ।
ਨਾਮ ਕੱਢਣ
ਅੱਜ ਤਾਂ ਮੈਂ ਅੱਕ ਕੇ ਫਿਰ ਇੱਥੇ ਆਈ।
ਨਾਮ ਕੱਢਣ
ਕੱਲ੍ਹ ਅਸੀਂ ਇੱਥੇ ਭਾਲ ਕੇ ਬਾਗੇ, ਵੀਹ ਹਜ਼ਾਰ ਰੁਪਇਆ ਤਿਆਰ ਸੀ ਸਾਡੇ ਕੋਲੇ। ਕੱਲ੍ਹ ਛੁੱਟੀ ਸੀ ਜੀ, ਸਾਨੂੰ ਇਹ ਅਫਸਰ ਮਿਲੇ ਨਹੀਂ।
ਨਾਮ ਕੱਢਣ ਦੇ ਰੁਪਈਏ ਮੰਗਦਾ।
ਅੱਜ ਕਿੱਥੇ ਫੜਾਏ ਵੀ ਇਹ? ਕਿੰਨੇ ਪੈਸੇ ਕਿੰਨੇ
ਹਾਂਜੀ, ਅੱਜ ਥਾਣੇ ਦੇ ਵਿੱਚ ਅੱਜ ਦਸ ਹਜ਼ਾਰ ਰੁਪਇਆ ਦਿੱਤਾ ਇਹਨੂੰ।
ਮੌਕੇ ਤੇ ਫੜ ਲਏ ਸੀ ਨੂੰ?
ਹਾਂਜੀ ਹਾਂ, ਫੜ ਕੇ ਗੱਡੀ ਦੇ ਕਾਊਂਟਰ 'ਤੇ ਰੱਖ ਲਿਆ, ਗੱਡੀ ਲੈ ਕੇ ਬਾਹਰ ਨਿਕਲਿਆ। ਜਦੋਂ ਅਸੀਂ ਫੋਨ ਕੀਤਾ ਵੀ ਅਸੀਂ ਜੀ ਤੁਹਾਨੂੰ ਮਿਲਣਾ, ਤੇ ਉਹਨੇ ਗੱਡੀ ਬਾਹਰ ਕੱਢੀ, ਥਾਣੇ ਦੇ ਅੱਗੇ ਹੀ ਜਮ੍ਹਾਂ ਅੱਗੇ ਹੀ ਫੜ ਲਿਆ ਥਾਣੇ ਦੇ।
ਹੁਣ ਤੁਸੀਂ ਖੁਸ਼ ਹੋ ਕਿ ਪੁਲਿਸ ਨੇ ਕਾਰਵਾਈ ਕਰਤੀ?
ਹਾਂਜੀ, ਧੰਨਵਾਦ ਹੈ ਇਹਨਾਂ ਦਾ। ਸਾਡੇ ਬੱਚਿਆਂ ਦੀ ਵੀ ਸੁਣਵਾਈ ਹੋ ਗਈ, ਸਾਡੀ ਵੀ ਸੁਣਵਾਈ ਹੋ ਗਈ। ਸਾਨੂੰ ਘਰੇ ਨਹੀਂ ਸੀ ਵੜਨ ਦਿੱਤਾ। ਜਾ ਕੇ ਦੇਖ ਲਓ, ਸਾਡੇ ਸਾਰੇ ਘਰਾਂ ਨੂੰ ਜਿੰਦੇ, ਪੰਦਰਾਂ ਘਰਾਂ ਨੂੰ ਜਿੰਦੇ ਲੱਗੇ ਹੋਏ ਨੇ। ਬੁੜੀਆਂ ਸਗੋਂ ਉਲਟੇ ਮੇਰੇ ਬੱਚਿਆਂ ਨੂੰ ਗਾਲਾਂ ਕੱਢਦੀਆਂ ਨੇ ਵੀ ਤੁਸੀਂ ਫੜਿਆ ਹੋ ਤਾਂ ਤਾਂ ਸਾਡੇ ਤੇ ਕਾਰਵਾਈ ਹੁੰਦੀ ਹੈਗੀ। ਸਾਡੀਆਂ ਬਹੂਆਂ ਤਿੰਨ ਤਿੰਨ ਘੰਟੇ ਥਾਣੇ ਦੇ ਵਿੱਚ ਬਹਾ ਕੇ ਰੱਖੀਆਂ ਇਸ ਬੰਦੇ ਨੇ, ਨਿਰਮਲ ਸਿੰਘ ਨੇ। ਸਿਰ ਖੁਦ ਮੈਨੂੰ ਨਹੀਂ ਪੰਜ ਦਿਨ ਘਰੇ ਵੜਨ ਦਿੰਦਾ। ਹਜੇ ਇਹਦੇ ਵਿਚਾਰੇ ਦੇ ਬੱਚੇ ਲੋਹਾ ਖੇੜੇ ਬੈਠੇ ਨੇ। ਆ ਜਿਹੜੇ ਮੁੰਡੇ ਨੇ ਅੱਜ ਦਾ ਮੈਂ ਤਿਆਰ ਕਰਕੇ ਦਿੱਤਾ ਦਸ ਹਜ਼ਾਰ ਰੁਪਇਆ। ਬਹੁਤ ਇਸ ਬੰਦੇ ਨੇ ਸਾਨੂੰ ਪੰਜ ਦਿਨ ਹੋ ਗਏ ਬਾਣੀ ਪਾ ਰੱਖਿਆ, ਇੰਨਾ ਚੱਕਰਾਂ 'ਚ ਪਾਇਆ। ਉਹਦੀ ਕਹਿੰਦਾ ਗੱਡੀ ਲੈ ਕੇ ਆਉਣਾ, ਹੂਟਰ ਮਾਰੂੰਗਾ, ਥੋੜ੍ਹ ਸਾਰੀਆਂ ਬੁੜੀਆਂ ਨੂੰ ਚੱਕ ਕੇ ਲੈ ਕੇ ਜਾਊ।
ਸਾਰੀਆਂ ਬੁੜੀਆਂ ਨੂੰ।
ਦੋ ਬੁੜੀਆਂ ਤਾਂ ਸਾਡੀਆਂ ਗੱਡੀ 'ਚ ਦੇ ਵਿੱਚ ਸਿੱਟ ਲਿਆ ਗੁੱਤ ਫੜ ਕੇ।
ਮੇਰਾ ਤਾਂ ਨਾਂ ਵੀ ਨਹੀਂ ਹੈਗਾ ਇਹਦੇ ਵਿੱਚ ਜੀ। ਮੇਰੇ ਤੋਂ ਊਂ ਡਰਾ ਕੇ ਪੈਸੇ ਮੰਗਦਾ ਤੇ ਜੀ ਆਹ। ਪਹਿਲਾਂ ਕਹਿੰਦਾ, ਕੱਲ੍ਹ ਕਹਿੰਦਾ ਵੀਹ ਹਜ਼ਾਰ ਲਊਂਗਾ, ਅੱਜ ਕਹਿੰਦਾ ਮੇਰੇ ਜੀਜੇ ਨੂੰ ਕਹਿੰਦਾ ਚੱਲ ਦਸ ਚ ਨਿਬੇੜ ਦਿੰਦਾ।
ਫਿਰ ਕੀ ਹੋਇਆ?
ਫਿਰ ਜਦੋਂ ਮੇਰੇ ਭਣੋਈਏ ਨੇ ਦਸ ਹਜ਼ਾਰ ਦੇ ਤਾ, ਉਦੋਂ ਫੜ ਲਿਆ ਜੀ ਆਹ।
ਕਿਵੇਂ ਹੁਣ ਤੁਸੀਂ ਖੁਸ਼ ਹੋ ਜਿਹੜੇ ਕਾਰਵਾਈ ਜਿਹੜੀ ਕੀਤੀ ਵੀ ਨੇ?
ਹਾਂ, ਖੁਸ਼ ਹਾਂ ਜੀ, ਖੁਸ਼ ਹਾਂ।
ਕਿੰਨੇ ਚਿਰ ਤੋਂ ਤੰਗ ਕਰ ਰਹੇ ਸੀ?
ਸਾਨੂੰ ਜੀ, ਸਾਨੂੰ ਅੱਜ ਸੱਤ ਅੱਠ ਦਿਨ ਹੋ ਗਏ ਜੀ।
ਹਾਂ।
ਪੈਸੇ ਮੰਗੇ ਨੇ ਸੀ?
ਹਾਂ ਜੀ, ਹਾਂ।
ਤੁਸੀਂ ਕਿਸੇ ਅਧਿਕਾਰੀ ਕੋਲ ਨਹੀਂ ਗਏ?
ਹੈ।
ਕਿਸੇ ਹੋਰ ਅਫਸਰ ਨੂੰ ਕਿਹਾ ਸੀ?
ਨਹੀਂ, ਉਰੀ ਆਏ ਆ ਜੀ। ਪਹਿਲਾਂ ਸਾਡੀ ਸੁਣਾਈ ਹੋਈ ਨਹੀਂ ਆ ਤਾਂ ਕਹਿੰਦਾ ਧੰਦਾ ਵੀ ਐਂ ਕਰੂਗੀ ਉਹ ਜਨਾਨੀ। ਸਾਡੀ ਸੁਣਾਈ ਨਹੀਂ ਕਰੀ ਇਹਨੇ ਜੀ। ਕਹਿੰਦਾ ਐਂ ਚੱਲੂਗਾ ਧੰਦਾ ਇਹਦਾ।